ਸੁਪਰਸਟਾਰ Ranbir Kapoor ਨੇ ਫਿਲਮ ਸਾਵਰੀਆ ਦੇ ਨਾਲ ਆਪਣੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਰਣਬੀਰ ਆਪਣੇ 15 ਸਾਲ ਦੇ ਕਰੀਅਰ ਦੇ ਵਿੱਚ ਇੱਕ ਤੋਂ ਬਾਅਦ ਇੱਕ ਸੁਪਰਹਿੱਟ ਫਿਲਮਾਂ ਦਿੰਦੇ ਨਜ਼ਰ ਆਏ। 28 ਸਤੰਬਰ ਨੂੰ Ranbir Kapoor ਨੇ ਆਪਣਾ ਬਰਥਡੇ ਸੈਲੀਬ੍ਰੇਟ ਕੀਤਾ। Ranbir Kapoor ਨੂੰ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਫੈਨਸ ਅਤੇ ਸੈਲੈਬਸ ਨੇ ਸ਼ੁਭਕਾਮਨਾਵਾਂ ਭੇਜੀਆਂ। ਇਸ ਦੌਰਾਨ ਅਦਾਕਾਰ ਦੇ ਜਨਮ ਦਿਨ ਤੇ ਸੋਸ਼ਲ ਮੀਡੀਆ ਤੇ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ Ranbir Kapoor ਨੂੰ ਫਿਲਮ DHOOM 4 ਦੇ ਵਿੱਚ ਐਂਟਰੀ ਮਿਲ ਗਈ ਹੈ। ਉਹ DHOOM 4 ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਨਜ਼ਰ ਆਉਣਗੇ। ਉੱਥੇ ਹੀ ਅਭਿਸ਼ੇਕ ਬੱਚਨ ਨੂੰ ਫਿਲਮ ਤੋਂ ਬਾਹਰ ਕਰ ਦਿੱਤਾ ਗਿਆ ਹੈ। ਹਾਲਾਂਕਿ ਨੈਟੀਜ਼ਨਸ ਇਸ ਖਬਰ ਤੋਂ ਖੁਸ਼ ਨਹੀਂ ਹੈ। ਸੋਸ਼ਲ ਮੀਡੀਆ ਤੇ ਇਸ ਨੂੰ ਲੈ ਕੇ ਰਲਵਾਂ ਮਿਲਵਾਂ ਹੁੰਗਾਰਾ ਮਿਲ ਰਿਹਾ ਹੈ। ਹਾਲਾਂਕਿ ਇਸ ਗੱਲ ਦੀ ਅਧਿਕਾਰਿਤ ਪੁਸ਼ਟੀ ਨਹੀਂ ਹੋਈ ਹੈ ਕਿ Ranbir Kapoor Dhoom series ਦੇ ਵਿੱਚ ਐਂਟਰੀ ਕਰ ਚੁੱਕੇ ਨੇ ਜਾਂ ਫਿਰ ਨਹੀਂ, ਪਰ ਯੂਜ਼ਰਸ ਸੋਸ਼ਲ ਮੀਡੀਆ ਤੇ ਆਪਣੀ ਰਾਏ ਜ਼ਰੂਰ ਜ਼ਾਹਿਰ ਕਰ ਰਹੇ ਨੇ। ਧੂਮ ਦੇ ਵਿੱਚ Ranbir Kapoor ਦੀ ਐਂਟਰੀ ਤੋਂ ਜਿੱਥੇ ਕੁਝ ਫੈਨਸ ਖੁਸ਼ ਨੇ, ਉੱਥੇ ਹੀ ਕਈ ਫੈਨਸ ਨੇ ਇਸ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਜੈ ਦੀਕਸ਼ਿਤ ਦਾ ਕਿਰਦਾਰ ਨਿਭਾਉਣ ਵਾਲੇ ਅਭਿਸ਼ੇਕ ਬੱਚਨ ਅਤੇ ਇੰਸਪੈਕਟਰ ਅਲੀ ਦੀ ਭੂਮਿਕਾ ਨਿਭਾਉਣ ਵਾਲੇ ਉਦੇ ਚੋਪੜਾ ਦੋਵੇਂ ਹੀ ਫਿਲਮ ਤੋਂ ਬਾਹਰ ਹੋ ਚੁੱਕੇ ਨੇ। DHOOM 4 ਦੇ ਵਿੱਚ Ranbir Kapoor ਦੀ ਐਂਟਰੀ ਨੂੰ ਲੈ ਕੇ ਇੱਕ ਯੂਜ਼ਰ ਨੇ ਲਿਖਿਆ, "ਇਹ ਫਿਲਮ ਅਭਿਸ਼ੇਕ ਬੱਚਨ ਅਤੇ ਉਦੇ ਚੋਪੜਾ ਦੀ ਹੈ।" ਇੱਕ ਹੋਰ ਯੂਜ਼ਰ ਨੇ ਲਿਖਿਆ, "ਸੁਪਰ ਫਲੋਪ।" ਇੱਕ ਹੋਰ ਯੂਜ਼ਰ ਨੇ ਲਿਖਿਆ, "ਫਲੋਪ, ਸਿਰਫ ਆਮਿਰ ਖਾਨ ਅਤੇ ਸ਼ਾਹਰੁਖ ਖਾਨ ਇਕੱਠੇ।" Ranbir Kapoor ਆਖਰੀ ਵਾਰ ਫਿਲਮ ਐਨੀਮਲ ਦੇ ਵਿੱਚ ਨਜ਼ਰ ਆਏ ਸਨ। ਸਾਲ 2023 ਦੇ ਵਿੱਚ ਰਿਲੀਜ਼ ਹੋਈ ਇਹ ਫਿਲਮ ਵੱਡੀ ਬਲੌਕਬਸਟਰ ਸਾਬਿਤ ਹੋਈ। ਹੁਣ Ranbir Kapoor film Ramayan ਦੇ ਵਿੱਚ ਭਗਵਾਨ ਸ਼੍ਰੀ ਰਾਮ ਦੇ ਕਿਰਦਾਰ ਵਿੱਚ ਦਿਖਾਈ ਦੇਣ ਵਾਲੇ ਨੇ। ਫਿਲਮ ਦੇ ਵਿੱਚ ਸਾਊਥ ਅਦਾਕਾਰਾ ਸਾਈ ਪੱਲਵੀ ਮਾਂ ਸੀਤਾ ਦੇ ਕਿਰਦਾਰ ਵਿੱਚ ਦਿਖਾਈ ਦੇਵੇਗੀ। ਫਿਲਹਾਲ ਰਣਬੀਰ ਇਸ ਫਿਲਮ ਦੀ ਸ਼ੂਟਿੰਗ ਦੇ ਵਿੱਚ ਬਿਜ਼ੀ ਚੱਲ ਰਹੇ ਨੇ। ਬਾਕੀ Ranbir Kapoor film DHOOM 4 ਦਾ ਹਿੱਸਾ ਹੋਣਗੇ ਜਾਂ ਨਹੀਂ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।